ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੁਸੀਂ ਵੀਡੀਓ ਦੇਖ ਰਹੇ ਹੋ ਇਸ ਆਸ ਨਾਲ ਕਿ ਤੁਹਾਨੂੰ ਕੁਝ ਇਨਫੋਰਮੇਸ਼ਨ ਮਿਲੂਗੀ ਚੰਗੀ। ਮੇਰੀ ਕੋਸ਼ਿਸ਼ ਹਮੇਸ਼ਾ ਰਹਿੰਦੀ, ਅੱਜ ਵੀ ਮੈਂ ਬੜੇ ਧਿਆਨ ਨਾਲ ਪਿਕ ਕੀਤੀਆਂ ਤੁਹਾਡੇ ਲਈ ਦੋ ਕੰਪਨੀਆਂ ਲੈ ਕੇ ਆਇਆ ਮੈਂ। ਇਹ ਦੋ ਕੰਪਨੀਆਂ ਆਪਣੇ ਆਪਣੇ ਸੈਕਟਰ ਦੀਆਂ ਇੱਕ ਬਹੁਤ ਹੀ ਵਧੀਆ ਕੰਪਨੀਆਂ ਨੇ, ਜੈਨੂਇਨ ਕੰਪਨੀਆਂ ਨੇ, ਬੜੀਆਂ ਰਿਪਿਊਟੇਬਲ ਕੰਪਨੀਆਂ ਨੇ। ਤੇ ਦੂਸਰੀ ਚੀਜ਼ ਸਪੈਸ਼ਲ ਇਹ ਹੈਗੀ ਆ ਕਿ ਇਹ ਦੋਨੇ ਕੰਪਨੀਆਂ ਵਧੀਆ ਹੋਣ ਦੇ ਨਾਲ ਨਾਲ ਇਸ ਟਾਈਮ ਸਟਾਕ ਪ੍ਰਾਈਸ ਜਿਹੜਾ ਇਹਨਾਂ ਦਾ ਉਹ ਕਾਫੀ ਥੱਲੇ ਆਇਆ ਹੋਇਆ। ਬਟ ਮੈਨੂੰ ਬਹੁਤ ਹੀ ਪਸੰਦ ਨੇ ਇਹ ਦੋਨੇ ਕੰਪਨੀਆਂ। ਤਾਂ ਜ਼ਿਆਦਾ ਡਿਲੇ ਨਾ ਕਰਦੇ ਹੋਏ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਪਹਿਲੀ ਕੰਪਨੀ ਦੀ। ਆਪਣੀ ਪਹਿਲੀ ਕੰਪਨੀ ਹੈਗੀ ਆ ਜੀ, ਕੰਪਨੀ ਦਾ ਨਾਮ ਹੈ ਇਥੋਸ। ਇਥੋਸ ਇੱਕ ਲਗਜ਼ਰੀ ਵਾਚ ਰਿਟੇਲਰ ਨੇ। ਲਗਜ਼ਰੀ ਆਈਟਮਸ ਜਿਨ੍ਹਾਂ ਲੋਕਾਂ ਨੂੰ ਇੰਟਰਸਟ ਹੈ, ਇਹ ਵੀ ਮਤਲਬ ਇੱਕ ਪਰਸੈਂਟੇਜ ਹੈ ਸਮਾਜ ਦੀ ਜਿਹੜੇ ਲੋਕਾਂ ਨੂੰ ਲਗਜ਼ਰੀ ਲਾਈਫ ਸਟਾਈਲ ਜਾਂ ਲਗਜ਼ਰੀ ਪ੍ਰੋਡਕਟਸ ਬਹੁਤ ਹੀ ਪਸੰਦ ਹੈਗੀਆਂ ਨੇ। ਮੇਰੇ ਵੀ ਇੱਕ ਦੋ ਫਰੈਂਡ ਐਵੇਂ ਦੇ ਹੈਗੇ ਜਿਹਨਾਂ ਨੂੰ ਵਾਚਸ ਬਹੁਤ ਹੀ ਜ਼ਿਆਦਾ, ਮਤਲਬ ਉਹ ਕ੍ਰੇਜ਼ੀ ਨੇ ਵਾਚਸ ਲਈ, ਬਹੁਤ ਮਹਿੰਗੀਆਂ ਮਹਿੰਗੀਆਂ ਵਾਚਸ ਉਹਨਾਂ ਨੂੰ ਪਸੰਦ ਨੇ। ਤੇ ਇਹ ਇਥੋਸ ਜਿਹੜੀ ਹੈਗੀ ਹੈ ਲਗਜ਼ਰੀ ਵਾਚਸ ਦੇ ਵਿੱਚ ਹੀ ਆ। ਪੰਜਾਹ ਤੋਂ ਜ਼ਿਆਦਾ, ਆਮ ਸੌਰੀ, ਸੱਠ ਤੋਂ ਜ਼ਿਆਦਾ ਲਗਜ਼ਰੀ ਬ੍ਰਾਂਡਸ ਨੇ ਇਹਨਾਂ ਦੇ ਕੋਲੇ। ਮੈਂ ਤੁਹਾਨੂੰ ਜ਼ਿਆਦਾ ਨਹੀਂ ਇੱਥੇ ਬੋਰ ਕਰੂੰਗਾ ਆਪਣੀ ਡਿਟੇਲ ਦੇ ਕੇ, ਤੁਹਾਨੂੰ ਸਿਰਫ ਤਿੰਨ ਨਾਮ ਬੋਲ ਦੂੰਗਾ ਦੁਨੀਆ ਦੇ ਸਭ ਤੋਂ ਟੌਪ, ਤੁਹਾਨੂੰ ਉੱਥੋਂ ਹੀ ਆਈਡੀਆ ਹੋ ਜਾਊਗਾ। ਜਿਹਨੂੰ ਕਹਿੰਦੇ ਆ ਕਿ ਹਾਥੀ ਕੇ ਪਾਉ ਮੇ ਸਬਕਾ ਪਾਉ, ਕਿ ਜੇ ਹਾਥੀ ਦੇ ਪੈਰ ਦੇ ਵਿੱਚ ਸਭ ਦਾ ਹੀ ਪੈਰ ਟਿਕ ਜਾਣਾ ਵਾ। ਤਾਂ ਮੈਂ ਤੁਹਾਨੂੰ ਤਿੰਨ ਬ੍ਰਾਂਡ ਦੱਸ ਦੂੰਗਾ ਇਹਨਾਂ ਦੇ, ਬਾਕੀ ਦੇ ਸਤਵੰਜਾ ਤੋਂ ਜ਼ਿਆਦਾ ਜਿਹੜੇ ਹੈਗੇ ਆ ਉਹ ਤੁਹਾਨੂੰ ਆਪੇ ਸਮਝ ਲੱਗ ਜੂਗੀ। ਪਹਿਲਾ ਸਭ ਤੋਂ ਟੌਪ ਮੋਸਟ ਮੋਸਟ ਬ੍ਰਾਂਡ ਇਹਨਾਂ ਦਾ ਹੈਗਾ ਰੋਲੈਕਸ। ਰੋਲੈਕਸ ਤਾਂ ਮਤਲਬ ਨੈਕਸਟ ਲੈਵਲ ਤੋਂ ਵੀ ਅੱਗੇ ਪਰੇ ਦੀ ਗੱਲ ਹੋ ਜਾਂਦੀ ਆ ਵਾਚਸ ਦੇ ਵਿੱਚ। ਉਸ ਤੋਂ ਬਾਅਦ ਹੁਬਲੋਟ, ਉਸ ਤੋਂ ਬਾਅਦ ਟੈਗ ਹਿਊਅਰ। ਇਹ ਤਿੰਨ ਬ੍ਰਾਂਡ ਐਵੇਂ ਦੇ ਆ ਜਿਵੇਂ ਆਪਾਂ ਕਹਿ ਦਈਏ ਕਿ ਰੋਨਾਲਡੋ, ਮੈਸੀ ਤੇ ਮਬਾਪੇ ਫੁੱਟਬਾਲ ਦੇ ਜਗਤ ਦੇ। ਜੇ ਮੇਰੇ ਕੋਈ ਦੋਸਤ ਫੁੱਟਬਾਲ 'ਚ ਥੋੜੀ ਬਹੁਤ ਜਾਣਕਾਰੀ ਰੱਖਦੇ ਉਹਨਾਂ ਨੂੰ ਪਤਾ ਹੋਊਗਾ ਮੈਂ ਕੀ ਕਿਹਾ। ਤੇ ਇਸ ਤਰ੍ਹਾਂ ਦੇ ਇਹਨਾਂ ਕੋਲੇ ਬ੍ਰਾਂਡ ਹੈਗੇ ਨੇ। ਆਲ ਟਾਈਮ ਹਾਈ ਈਥੋਸ ਨੇ ਲਾਇਆ ਵਾ ਥੋੜੀ ਦੇਰ ਪਹਿਲਾਂ ਅਠਾਈ ਸੌ ਦਸ ਰੁਪਏ ਦਾ। ਜਦੋਂ ਤੋਂ ਸਟਾਕ ਮਾਰਕੀਟ ਦੇ ਵਿੱਚ ਲਿਸਟ ਹੋਇਆ, ਤਾਂ ਸ਼ਾਇਦ ਦੋ ਸਾਲ ਪਹਿਲਾਂ ਹੀ ਹੋਇਆ, ਉਸ ਤੋਂ ਪਹਿਲਾਂ ਨਹੀਂ, ਸੱਤ ਸੱਤ ਸੌ ਸਾਢੇ ਸੱਤ ਸੌ ਦੇ ਨੇੜੇ ਤੇੜੇ ਸਟਾਕ ਲਿਸਟ ਹੋਇਆ, ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਲਗਾਤਾਰ ਉੱਪਰ ਹੀ ਜਾ ਰਿਹਾ ਸਟਾਕ। ਉਸ ਤੋਂ ਬਾਅਦ ਅਠਾਈ ਸੌ ਦਸ ਤੱਕ ਦਾ ਹਾਈ ਲਾਇਆ ਇਹਨੇ ਤੇ ਹੁਣ ਅੱਜ ਜਿਹੜਾ ਸ਼ਾਇਦ ਲਾਸਟ ਵਾਲੇ ਦਾ ਪ੍ਰਾਈਸ ਸੀ ਫਰਾਈਡੇ ਨੂੰ ਸ਼ਾਇਦ ਬਾਈ ਸੌ ਅੱਸੀ ਰੁਪਏ ਦੇ ਨੇੜੇ ਤੇੜੇ ਦਾ ਸੀਗਾ। ਉਹੀ ਮੈਂ ਜੋ ਚੀਜ਼ ਪਹਿਲਾਂ ਕਹਿੰਦਾ ਹੁੰਦਾ ਕਿ ਲਗਾਤਾਰ ਇੰਨਾ ਜੇ ਵੱਧ ਗਿਆ ਤਾਂ ਬਹੁਤ ਸਾਰੇ ਲੋਕ ਬੈਠੇ ਹੋਣਗੇ ਬਹੁਤ ਵੱਡੇ ਪ੍ਰੋਫਿਟ ਦੇ ਉੱਪਰ। ਤਾਂ ਹੁਣ ਦਾ ਜਿਹੜਾ ਮਾਰਕੀਟ ਦਾ ਟ੍ਰੈਂਡ ਆ ਉਹਦੀ ਆਪਾਂ ਇਹਨਾਂ ਦੋਵਾਂ ਤੋਂ ਬਾਅਦ ਥੋੜੀ ਗੱਲ ਕਰ ਲੈਂਦੇ ਆ। ਨੈਗੇਟਿਵ ਚੱਲ ਰਿਹਾ ਵਾ, ਪ੍ਰੋਫਿਟ ਬੁਕਿੰਗ ਹੋ ਰਹੀ ਆ, ਤਾਂ ਇੱਥੇ ਵੀ ਲੋਕਾਂ ਨੇ ਆਪਣੇ ਪੈਸੇ ਕੱਢੇ ਆ। ਤਾਂ ਅੱਜ ਇੱਕ ਬਹੁਤ ਹੀ ਵਧੀਆ ਪ੍ਰਾਈਸ ਦੇ ਉੱਪਰ ਮਿਲ ਰਿਹਾ ਵਾ ਇਹ ਸ਼ੇਅਰ ਈਥੋਸ। ਮੇਰੇ ਕੋਲੇ ਵੀ ਹੈਗਾ, ਮੈਨੂੰ ਬਹੁਤ ਹੀ ਚੰਗੀ ਲੱਗਦੀ ਹੈ ਕੰਪਨੀ, ਕਿਉਂਕਿ ਇਹੋ ਜਿਹੇ ਲੋਕ ਹਮੇਸ਼ਾ ਰਹਿਣਗੇ ਜਿਹਨਾਂ ਨੂੰ ਇਹ ਚੀਜ਼ਾਂ ਪਸੰਦ ਨੇ। ਇਹਨਾਂ ਦੀ ਆਪਣੀ ਇੱਕ ਮਾਰਕੀਟ ਹੈ ਇਹਨਾਂ ਘੜੀਆਂ ਦੀ, ਲਗਜ਼ਰੀ ਘੜੀਆਂ ਦੀ। ਤਾਂ ਹੁਣ ਆਪਾਂ ਗੱਲ ਕਰੀਏ ਇਹਨਾਂ ਦੇ ਰੈਵਨਿਊ ਦੀ। ਜੇ ਤੁਸੀਂ ਆਪਣੇ ਸਕਰੀਨ ਦੇ ਉੱਪਰ ਉੱਥੇ ਦੇਖੋਗੇ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਰੈਵਨਿਊ ਤਿੰਨ ਸੌ ਛਿਆਸੀ ਸੀਗਾ, ਵੱਧ ਕੇ ਦੋ ਹਜ਼ਾਰ ਤੇਈ ਤੱਕ ਸੱਤ ਸੌ ਅਠਾਸੀ ਕਰੋੜ ਹੋ ਗਿਆ। ਨੈਟ ਪ੍ਰੋਫਿਟ ਚਾਰ ਕਰੋੜ ਤੋਂ ਉਨਾਹਠ ਕਰੋੜ ਹੋ ਗਿਆ, ਮਤਲਬ ਪੰਦਰਾਂ ਗੁਣਾ ਨੈਟ ਪ੍ਰੋਫਿਟ ਵੱਧ ਗਿਆ ਇਹਨਾਂ ਦਾ। E P S earning per share ਦੋ ਪੁਆਇੰਟ ਪੰਜ ਤੋਂ, ਪਰ ਸ਼ੇਅਰ ਜਿਹੜੀ ਅਰਨਿੰਗ ਹੁੰਦੀ ਸੀ ਉਹ ਦੋ ਪੁਆਇੰਟ ਪੰਜ ਤੋਂ ਛੱਬੀ ਪੁਆਇੰਟ ਚਾਰ ਹੋ ਗਈ, ਆਪਣੀ ਤੇਰਾਂ ਗੁਣਾ ਵੱਧ ਗਈ। ਤੇਰਾਂ ਤੋਂ ਥੋੜੀ ਜਿਹੀ ਘਟੀ ਆ, ਬਾਰਾਂ ਸਾਢੇ ਬਾਰਾਂ ਗੁਣਾ ਵੱਧ ਗਈ। R O E return on equity ਦੋ ਪੁਆਇੰਟ ਨੌਂ ਨੀਅਰਲੀ ਤਿੰਨ ਤੋਂ ਨੌਂ ਪੁਆਇੰਟ ਪੰਜ ਤੱਕ ਚਲਾ ਗਿਆ। ਤਾਂ ਸਭ ਕੁਝ ਹੀ ਇਸ ਕੰਪਨੀ ਦੇ ਲਈ ਵਧੀਆ, ਕਿਉਂਕਿ ਇੱਕ ਬਹੁਤ ਹੀ ਯੂਨੀਕ ਜਿਹਾ ਇਹਨਾਂ ਦਾ ਸਿਸਟਮ ਆ, ਯੂਨੀਕ ਜਿਹਾ ਬਿਜ਼ਨਸ ਮਾਡਲ ਹੈ ਇਹਨਾਂ ਦਾ। ਤੇ ਇੱਕ ਹੋਰ ਜਿਹੜਾ ਬੈਨੀਫਿਟ ਹੈ ਇਸ ਕੰਪਨੀ ਨੂੰ, ਉਹ ਬਹੁਤ ਜ਼ਿਆਦਾ ਪਲੇਅਰ ਹੈ ਹੀ ਨਹੀਂ, ਜਿੰਨੇ ਦੇ ਜਿੰਨੇ ਬ੍ਰਾਂਡਸ ਨੇ ਉਹ ਸਾਰੇ ਇਹਨਾਂ ਦੇ ਕੋਲ ਹੀ ਨੇ, ਦੂਸਰੇ ਕੋਈ ਮਾਰਕੀਟ ਦੇ ਵਿੱਚ ਪਲੇਅਰ ਕੋਈ ਹੈ ਹੀ ਨਹੀਂਗਾ ਇਹਨਾਂ ਦੇ ਨਾਲ ਦਾ। ਤਾਂ ਇਸ ਕਰਕੇ ਇੱਕ ਚੀਜ਼ ਆ, ਹੋ ਸਕਦਾ ਮੇਰੇ ਕੋਈ ਦੋਸਤ ਵੀਡੀਓ ਦੇਖਣ ਤੋਂ ਬਾਅਦ ਮੈਨੂੰ ਕਮੈਂਟ ਕਰ ਦੇਣਗੇ ਕਿ ਪ੍ਰੋਮੋਟਰ ਹੋਲਡਿੰਗ ਘਟੀ ਹੋਈ, ਕੋਈ ਨਾ ਕੋਈ ਨੈਗੇਟਿਵ ਲੱਭ ਲਿਆਉਂਦਾ ਕੋਈ ਨਾ ਕੋਈ ਜਾਣਾ, ਇੰਟਰਸਟਿੰਗ ਵੀ ਆ, ਦਿਲਚਸਪ ਗੱਲ ਆ। ਤੇ ਪ੍ਰੋਮੋਟਰ ਹੋਲਡਿੰਗ ਘਟੀ ਆ ਚੌਂਹਠ ਪੁਆਇੰਟ ਸੱਤ ਤੋਂ ਪਚਵੰਜਾ ਪੁਆਇੰਟ ਸੱਤ ਦੇ ਉੱਪਰ ਆਈ ਆ ਪਿਛਲੇ ਇੱਕ ਸਾਲ ਦੇ ਵਿੱਚ। ਪਰ ਦੇਖਣ ਵਾਲੀ ਗੱਲ ਜਿਹੜੀ ਸਭ ਤੋਂ ਵਧੀਆ ਵਾ ਕਿ ਜੇ ਪ੍ਰੋਮੋਟਰਸ ਨੇ ਆਪਣਾ ਸ਼ੇਅਰ ਸੈੱਲ ਕੀਤੇ ਆ ਤਾਂ ਉਹ ਲਏ ਵੀ ਵੱਡੇ ਇਨਵੈਸਟਰਸ ਨੇ। ਜੇ ਪ੍ਰੋਮੋਟਰ ਨੇ ਕੀਤੇ ਆ ਤਾਂ ਐਵੇਂ ਨਹੀਂਗਾ ਕਿ ਉਹ ਲਿਕੁਇਡੇਟ ਹੋ ਗਏ ਜਾਂ ਆਮ ਲੋਕਾਂ ਦੇ ਕੋਲੇ ਆਏ ਆ। ਐਫ ਆਈ ਆਈਜ਼ ਨੇ ਸੱਤ ਪੁਆਇੰਟ ਤਿੰਨ ਤੋਂ ਉਹਨਾਂ ਦੀ ਜਿਹੜੀ ਹੋਲਡਿੰਗ ਹੈਗੀ ਆ ਉਹ ਗਿਆਰਾਂ ਪੁਆਇੰਟ ਤਿੰਨ ਤੱਕ ਚਲੀ ਗਈ, ਮਤਲਬ ਫੋਰਨ ਇਨਵੈਸਟਰਸ ਜਿਹੜੇ ਨੇ ਉਹਨਾਂ ਨੇ ਬਹੁਤ ਵੱਡੀ ਅਮਾਉਂਟ ਦੇ ਵਿੱਚ ਉਹ ਜਿਹੜੇ ਸ਼ੇਅਰ ਸੀ ਉਹ ਨਾਲ ਦੀ ਨਾਲ ਹੀ ਉਹ ਦਬੋਚ ਲਏ। ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰਸ ਉਹਨਾਂ ਨੇ, ਇੰਡੀਆ ਦੇ ਲੋਕਾਂ ਨੇ, ਵੱਡੇ ਇਨਵੈਸਟਰਸ ਨੇ ਨੌਂ ਪੁਆਇੰਟ ਸੱਤ ਸੀਗੇ, ਉੱਥੋਂ ਚਲੇ ਗਏ ਤੇਰਾਂ ਦੇ ਉੱਪਰ। ਤਾਂ ਆਲਮੋਸਟ ਜਿੰਨੇ ਵੀ ਸ਼ੇਅਰ ਉਹਨਾਂ ਨੇ ਪ੍ਰੋਮੋਟਰਸ ਨੇ ਵੇਚੇ ਸੀ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਲਪਕ ਲਏ ਉਹ। ਤੇ ਇਸ ਕਰਕੇ ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਪਹਿਲੀ ਕੰਪਨੀ ਈਥੋਸ, ਬਹੁਤ ਹੀ ਵਧੀਆ ਪ੍ਰਾਈਸ ਦੇ ਉੱਪਰ ਹੈਗੀ ਆ। ਮੇਰੇ ਕੋਲੇ ਆਪਣੇ ਕੋਲੇ ਮੈਂ ਇਸ ਕੰਪਨੀ ਨੂੰ ਦੇ ਸ਼ੇਅਰਸ ਬਹੁਤ ਟਾਈਮ ਤੋਂ ਮੇਰੇ ਕੋਲੇ ਹੈਗੇ ਨੇ। ਇਹ ਇੱਕ ਫੇਰ ਬਹੁਤ ਹੀ ਚੰਗਾ ਮੌਕਾ ਦਿੱਤਾ ਈਥੋਸ ਨੇ, ਸ਼ਾਰਟ ਟਰਮ ਦੇ ਵਿੱਚ ਵੀ ਦੇਤਾ, ਲੌਂਗ ਟਰਮ ਤੇ ਇਹਦੇ ਹੈਗੇ ਹੀ ਹੈਗਾ, ਸਟੋਰੀ ਹਮੇਸ਼ਾ ਲਈ ਇੰਟੈਕਟ ਆ, ਬਟ ਹੋ ਸਕਦਾ ਕਿ ਸ਼ਾਰਟ ਟਰਮ ਦੇ ਵਿੱਚ ਵੀ ਇਹ ਚੰਗਾ ਪ੍ਰੋਫਿਟ ਬਣਾ ਕੇ ਦੇ ਕੇ ਜਾਊਗੀ। ਹੁਣ ਆਪਾਂ ਜੇ ਹਾਂ ਇੱਕ ਹੋਰ ਚੀਜ਼, ਕੱਲ ਸੰਡੇ ਆ ਜੀ, ਕੱਲ ਮੈਂ ਸ਼ਾਮ ਨੂੰ ਅੱਠ ਵਜੇ ਪੂਰੇ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਲਾਈਵ ਰਹੂੰਗਾ। ਜੇ ਤੁਸੀਂ ਕੋਈ ਵੀ ਮੇਰਾ ਦੋਸਤ ਮੇਰੇ ਤੋਂ ਵੱਡੇ ਛੋਟੇ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਉਹਨੇ ਟਾਈਮ ਦੇ ਲਈ, ਤੁਸੀਂ ਮੈਨੂੰ ਕੋਈ ਵੀ ਕੁਐਸਚਨ ਪੁੱਛਣਾ ਚਾਹੁੰਦੇ ਹੋ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਮੇਰੇ ਨਾਲ, ਤਾਂ ਮੈਂ ਅੱਠ ਵਜੇ ਤੋਂ ਪੂਰੇ ਨੌਂ ਵਜੇ ਤੱਕ ਉੱਥੇ ਰਹੂੰਗਾ, ਲਾਈਵ ਸੈਸ਼ਨ ਦੇ ਉੱਪਰ ਰਵਾਂਗੇ। ਕੋਸ਼ਿਸ਼ ਕਰੂੰਗਾ ਜੋ ਪਿਛਲੀ ਵਾਰੀ ਆਪਾਂ ਨੂੰ ਟੈਕਨੀਕਲ ਪ੍ਰੋਬਲਮਸ ਹੋਈਆਂ ਸੀਗੀਆਂ ਉਹ ਨਾ ਹੋਣ ਇਸ ਵਾਰ। ਬਾਕੀ ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗ ਰਿਹਾ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਚੱਲਦੇ ਹਾਂ ਅਗਲੀ ਕੰਪਨੀ ਦੇ ਉੱਪਰ। ਅਗਲੀ ਕੰਪਨੀ ਹੈਗੀ ਜੀ I T sector ਤੋਂ, ਕੰਪਨੀ ਦਾ ਨਾਮ ਹੈ ਕੋਫੋਰਜ, ਜਿਹਨੂੰ ਪਹਿਲਾਂ N I I T tech ਕਿਹਾ ਜਾਂਦਾ ਸੀ, ਹੁਣ ਉਹਦਾ ਨਾਮ ਚੇਂਜ ਹੋ ਗਿਆ, ਕੋਫੋਰਜ ਹੋ ਗਿਆ। ਇੱਕ ਬਹੁਤ ਹੀ ਵੱਡੀ ਕੰਪਨੀ ਆ ਤੇ ਬਹੁਤ ਹੀ ਵਧੀਆ ਪ੍ਰਾਈਸ ਦੇ ਉੱਪਰ ਮਿਲ ਰਹੀ। ਮੈਂ ਤੁਹਾਨੂੰ ਅੱਗੇ ਵੀ ਕਹਿਣਾ, ਜਦੋਂ ਆਪਾਂ ਉਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਨਾ ਕਿ ਉਹ ਸ਼ਿਕਾਰੀ ਦੀ ਤਰ੍ਹਾਂ ਬੈਠੇ ਰਹੋ, ਫੋਰਸ ਨਾ ਕਰੋ ਮਾਰਕੀਟ ਨੂੰ, ਤੁਹਾਡੇ ਕੋਲ ਆਪਣੇ ਆਪ ਹੀ ਚੀਜ਼ ਆ ਜਾਊਗੀ। ਤੇ ਇਸ ਤਰ੍ਹਾਂ ਦੇ ਮੌਕੇ ਤੁਹਾਡੇ ਕੋਲ ਆਉਂਦੇ ਰਹਿੰਦੇ ਆ। ਮੈਂ ਓਨੈਸਟਲੀ ਕਹਾਂ ਈਥੋਸ 'ਚ ਮੈਨੂੰ ਲੱਗਿਆ ਨਹੀਂ ਸੀਗਾ ਕਿ ਇੰਨਾ ਵੱਡਾ ਮੌਕਾ ਮਿਲੂਗਾ, ਬਟ ਆ ਮਾਰਕੀਟ ਸਾਰੀ ਡਿੱਗ ਰਹੀ ਹੈ ਥੱਲੇ। ਕੋਫੋਰਜ ਦਾ ਹਾਈਐਸਟ ਪੁਆਇੰਟ ਜਿਹੜਾ ਇਹਦਾ ਹਾਈ ਪ੍ਰਾਈਸ ਜਿਹੜਾ ਇਹਨੇ ਲਾਇਆ ਵਾ ਆਲ ਟਾਈਮ ਹਾਈ, ਉਹ ਹੈਗਾ ਅਠਾਹਠ ਸੌ ਰੁਪਏ ਦੇ ਨੇੜੇ ਤੇੜੇ। ਤਾਂ ਅੱਜ ਇਹ ਕਿੱਥੇ ਮਿਲ ਰਿਹਾ ਵਾ? ਚੁਤਾਲੀ ਸੌ ਇਕਾਹਠ ਰੁਪਏ ਦੇ ਉੱਪਰ। ਬਹੁਤ ਹੀ ਵੱਡੀ ਇਹਦੀ ਮਤਲਬ ਉਥੋਂ ਡਿੱਗ ਫਾਲ ਹੋਈ ਆ। ਬਹੁਤ ਹੀ ਵਧੀਆ ਅਟਰੈਕਟਿਵ ਪ੍ਰਾਈਸ ਦੇ ਉੱਪਰ ਮੈਨੂੰ ਲੱਗ ਰਿਹਾ ਵਾ। ਮੇਰੇ ਕੋਲ ਇਹ ਸ਼ੇਅਰ ਹੈਗਾ ਵਾ। ਲੌਂਗ ਟਰਮ ਦੀ ਸਟੋਰੀ ਹਮੇਸ਼ਾ ਇੰਟੈਕਟ ਰਹਿੰਦੀ ਆ, ਬਟ ਇੱਥੇ ਕੀ ਆ ਕਿ ਇਹ ਕੰਪਨੀਆਂ ਕਈ ਵਾਰੀ ਸ਼ਾਰਟ ਟਰਮ ਦੇ ਵਿੱਚ ਬਹੁਤ ਵਧੀਆ ਮੌਕਾ ਦੇ ਦਿੰਦੀਆਂ। ਹੁਣ ਆਪਾਂ ਗੱਲ ਕਰੀਏ ਸਭ ਤੋਂ ਪਹਿਲੇ, ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਊਗਾ ਕਿ ਜੇ ਇਹ ਬੰਦਾ ਸਾਹਮਣੇ ਬੈਠ ਕੇ ਸਾਨੂੰ ਇਹ ਕਹੀ ਜਾ ਰਿਹਾ ਕਿ ਬਹੁਤ ਵੱਡੀ ਲੌਂਗ ਟਰਮ ਸਟੋਰੀ ਆ ਜੀ, ਇਹ ਆ, ਉਹ ਆ, ਬਹੁਤ ਹੀ ਤਕੜਾ ਸਟਾਕ ਆ, ਤਾਂ ਫਿਰ ਅਠਾਹਠ ਸੌ ਰੁਪਏ ਤੋਂ ਚੁਤਾਲੀ ਸੌ ਰੁਪਏ ਦੇ ਉੱਪਰ ਕਿਉਂ ਆ ਗਿਆ? ਮੈਂ ਫਿਰ ਉਹੀ ਬਾਰ-ਬਾਰ ਹਰ ਵੀਡੀਓ ਦੇ ਵਿੱਚ ਕੋਈ ਗੱਲ ਕਹਿਣਾ, ਸਟਾਕ ਮਾਰਕੀਟ ਦੇ ਵਿੱਚ ਕੋਈ ਵੀ ਪ੍ਰਾਈਸ ਰੈਸ਼ਨਲ ਨਹੀਂ ਹੁੰਦਾ, ਕੋਈ ਵੀ ਚੀਜ਼ ਬਿਲਕੁਲ ਰੈਸ਼ਨਲ ਨਹੀਂ, ਆਪਣੇ ਨਾਲ ਵੀ ਰੈਸ਼ਨਲ ਨਹੀਂ ਹੁੰਦੀ ਕੋਈ ਵੀ ਚੀਜ਼। ਮੈਂ ਤੁਹਾਨੂੰ ਇੱਥੇ ਇੱਕ ਵੈਸੀ ਉਦਾਹਰਨ ਦੇ ਦਿੰਦਾ। ਉਦਾਹਰਨ ਮੈਂ ਤੁਹਾਨੂੰ ਇੱਕ ਸਿੰਪਲ ਆਪਣੀ ਲਾਈਫ ਤੋਂ ਦਿੰਦਾ, ਜਿਹੜੀ ਆਪਾਂ ਸਾਰਿਆਂ ਨੇ ਪਿੱਛੇ ਜੇ ਜਿਉਈ ਆ ਲਾਈਫ। ਕਿਸਾਨਾਂ ਦਾ ਜਿਹੜਾ ਅੰਦੋਲਨ ਸੀਗਾ, ਉਹਦੇ 'ਚ ਜੇ ਕਿਸੇ ਨੂੰ ਪੁੱਛਿਆ ਜਾਵੇ ਤਾਂ ਜਾਂ ਤਾਂ ਬਹੁਤ ਸਾਰੇ ਲੋਕ ਸੀ ਜਿਹੜੇ ਬਿਲਕੁਲ ਹੀ ਗਵਰਨਮੈਂਟ ਵੱਲ ਸੀਗੇ ਜਾਂ ਉਹ ਬਿਲਕੁਲ ਕਿਸਾਨਾਂ ਵੱਲ ਸੀ। ਆਪਾਂ ਐਸੇ ਤਰ੍ਹਾਂ ਹੀ ਕਰਦੇ ਹਾਂ, ਕਿਸੇ ਦੀ ਵੀ ਗੱਲ ਕਰੀਏ ਆਪਾਂ ਪੂਰੀ ਦੀ ਪੂਰੀ ਤਰ੍ਹਾਂ ਇੱਕ ਬੰਦੇ ਨਾਲ ਹੁੰਦੇ ਹਾਂ। ਤੁਹਾਨੂੰ ਕੋਈ ਬੰਦਾ ਇਹੋ ਜਿਹਾ ਨਹੀਂ ਮਿਲਿਆ ਹੋਣਾ ਜਿਹਨੇ ਕਿਹਾ ਹੋਣਾ ਕਿ ਹਾਂ ਇੰਨੀਆਂ ਗੱਲਾਂ ਇਹਨਾਂ ਦੀਆਂ ਸਹੀ ਆ, ਇੱਕ ਅੱਧੀ ਗੱਲ ਥੋੜੀ ਬਹੁਤ ਉਹਨਾਂ ਦੀ ਸਹੀ ਹੋ ਸਕਦੀ ਹੈ। ਆਪਾਂ ਐ ਨਹੀਂ ਕਰਦੇ, ਇਹ ਇਮੋਸ਼ਨਸ ਨੇ, ਆਪਣੇ ਇਮੋਸ਼ਨਸ ਇੱਥੇ ਉਵੇਂ ਹੀ ਇੱਥੇ ਲਾਲਚ ਤੇ ਡਰ ਬਹੁਤ ਜ਼ਿਆਦਾ ਵੱਧ ਕੇ ਆਉਂਦੇ ਆ। ਤੇ ਨੈਗੇਟਿਵ ਨਿਊਜ਼ ਜਦੋਂ ਵੀ ਆਊਗੀ, ਸਪੈਸ਼ਲੀ ਜਿਹੜੀਆਂ ਕੰਪਨੀਆਂ ਤੁਹਾਨੂੰ ਆਸ ਆ ਕਿ ਇਹ ਸ਼ੇਅਰ ਮਾਰਕੀਟ ਨੂੰ ਡਰਾਈਵ ਕਰਨਗੀਆਂ, ਬਹੁਤ ਅੱਗੇ ਲੈ ਕੇ ਜਾਣਗੀਆਂ, ਤੇ ਜਦੋਂ ਉਹਨਾਂ ਤੋਂ ਉਸ ਉਮੀਦ ਤੇ ਉਹ ਨਹੀਂ ਆਉਂਦੀਆਂ ਤਾਂ ਉਹ ਸ਼ੇਅਰਸ ਹੋਰ ਵੀ ਜ਼ਿਆਦਾ ਡਿੱਗਦੇ ਆ। ਹੁਣ ਮੈਂ ਤੁਹਾਨੂੰ ਰਿਜ਼ਲਟਸ ਦਿਖਾਉਣਾ, ਇਹਦੇ ਰਿਜ਼ਲਟਸ ਕਿੰਨੇ ਵਧੀਆ ਆਏ ਆ, ਪਰ ਮਾਰਕੀਟ ਨੂੰ ਉਸ ਤੋਂ ਵੀ ਜ਼ਿਆਦਾ ਦੀ ਐਕਸਪੈਕਟੇਸ਼ਨ ਸੀ ਕੋਫੋਰਜ ਤੋਂ। ਇਹਨਾਂ ਦੇ ਰਿਜ਼ਲਟ ਹੁਣੇ ਆਏ ਆ, ਪਚਾਨਵੇਂ ਪਰਸੈਂਟ ਦੀ ਇਨਕਰੀਜ਼ ਹੋਈ ਹੈ ਇਹਨਾਂ ਦੇ ਨੈਟ ਪ੍ਰੋਫਿਟ, ਨੀਅਰਲੀ ਡਬਲ ਹੋ ਗਿਆ, ਸੌ ਪਰਸੈਂਟ ਦੇ ਉੱਪਰ ਡਬਲ ਹੋ ਜਾਂਦਾ। ਬਾਕੀ ਵੀ ਇਹਨਾਂ ਦੇ ਜੋ ਅੱਡ ਅੱਡ ਚੀਜ਼ਾਂ ਸੀ, ਰੈਵਨਿਊ ਸੀ ਜਾਂ ਬਾਕੀ ਚੀਜ਼ਾਂ ਆਰ ਓ ਈ ਵਗੈਰਾ, ਉਹ ਬਹੁਤ ਹੀ ਜ਼ਿਆਦਾ ਵਧੀਆ, ਪਰ ਮਾਰਕੀਟ ਨੇ ਐਕਸਪੈਕਟ ਇਸ ਤੋਂ ਵੀ ਜ਼ਿਆਦਾ ਕੀਤਾ ਹੋਇਆ। ਤਾਂ ਜਦੋਂ ਮਾਰਕੀਟ ਦੀ ਐਕਸਪੈਕਟੇਸ਼ਨ ਨੂੰ ਬੀਟ ਨਹੀਂ ਕਰ ਸਕੇ ਤਾਂ ਨੈਗੇਟਿਵਿਟੀ ਹੋਈ। ਦੂਸਰਾ ਫੈਕਟਰ ਉਹੀ ਜੁੜ ਗਿਆ ਕਿ ਜਿਹੜਾ ਫਿਲਹਾਲ ਦਾ ਉਹ ਵੋਟਾਂ ਤੋਂ ਪਹਿਲਾਂ ਦਾ, ਰਿਜ਼ਲਟਸ ਤੋਂ ਪਹਿਲਾਂ ਦਾ ਚੱਲਦਾ ਵਾ, ਉਹਦਾ ਇੰਪੈਕਟ ਨਾਲ ਪਿਆ। ਇਹ ਦੋ ਫੈਕਟਰ। ਇੱਕ ਤੀਸਰਾ ਫੈਕਟਰ ਜਿਹੜਾ ਕੋਫੋਰਜ ਦੇ ਨਾਲ ਹੈਗਾ, ਉਹ ਇਹ ਆ ਕਿ ਇਹ ਪੂਰਾ ਦਾ ਪੂਰਾ I T sector ਪਿਛਲੇ ਕੁਝ ਟਾਈਮ ਤੋਂ, ਕਿਉਂਕਿ ਕਲਾਇੰਟਸ ਜਿਹੜੇ ਇਹਨਾਂ ਦੇ ਹੈਗੇ ਉਹ ਬਹੁਤ ਜ਼ਿਆਦਾ ਕੋਈ ਇਨਵੈਸਟਮੈਂਟ ਨਹੀਂ ਕਰ ਰਹੇ ਪੂਰੀ ਦੁਨੀਆ ਦੇ ਵਿੱਚ ਹੀ I T sector ਦੇ ਵਿੱਚ ਫਿਲਹਾਲ, ਮਤਲਬ ਥੋੜਾ ਜਿਹਾ ਡਾਊਨ ਟ੍ਰੈਂਡ ਚੱਲ ਰਿਹਾ ਉਹਨਾਂ ਦਾ, ਤਾਂ ਕਾਫੀ ਕੁਝ ਨੈਗੇਟਿਵ ਹੋਇਆ। ਤੇ ਉਸ ਸਾਰੇ ਦੇ ਵਿੱਚ ਇੱਕ ਬਹੁਤ ਵੱਡੀ ਕੰਪਨੀ ਆ ਸਿਗਨਿਟੀ ਟੈਕਨੋਲੋਜੀ, ਤੁਸੀਂ ਨਾਮ ਸੁਣਿਆ ਹੋਣਾ, ਲਿਸਟਡ ਕੰਪਨੀ ਆ ਸ਼ੇਅਰ ਮਾਰਕੀਟ ਦੇ ਵਿੱਚ, ਉਹਨੂੰ ਇਹਨਾਂ ਨੇ ਐਕਵਾਇਰ ਕਰ ਲਿਆ। ਮਤਲਬ ਉਹ ਚੱਲ ਰਿਹਾ ਪ੍ਰੋਸੈਸ, ਅਗਲੇ ਕੁਝ ਮਹੀਨਿਆਂ ਦੇ ਵਿੱਚ ਉਹ ਸਾਰਾ ਕੰਪਲੀਟ ਹੋ ਜਾਊਗਾ। ਤੇ ਮਾਰਕੀਟ ਨੂੰ ਉਹ ਚੀਜ਼ ਬਿਲਕੁਲ ਵੀ ਪਸੰਦ ਨਹੀਂ ਆਈ। ਉਹਦਾ ਕਾਰਨ ਇਹ ਸੀ, ਰਿਜ਼ਲਟਸ ਇਹਨਾਂ ਦੇ ਜਿੰਨੇ ਮਾਰਕੀਟ ਨੇ ਸੋਚੇ ਸੀ ਉਸ ਓਨੇ ਨਹੀਂ ਆਏ। ਦੂਸਰੀ ਚੀਜ਼, ਮਾਰਕੀਟ ਵੈਸੇ ਨੈਗੇਟਿਵ ਚੱਲ ਰਹੀ ਆ, ਪ੍ਰੋਫਿਟ ਓਨੇ ਇਹਨਾਂ ਦੇ ਨਹੀਂ ਬਣੇ। ਮਤਲਬ ਕੀ ਆ ਕਿ ਮਾਰਕੀਟ ਨੇ ਕਿਹਾ ਕਿ ਕੋਫੋਰਜ ਕੋਲੇ ਇੰਨਾ ਪੈਸਾ ਨਹੀਂ ਹੈਗਾ ਇਸ ਟਾਈਮ। ਤੇ ਜਦੋਂ ਵੀ ਘਰੇ ਆਪਣੇ ਇੰਨਾ ਪੈਸਾ ਨਾ ਹੋਵੇ, ਮਤਲਬ ਵਾਧੂ ਇੰਨਾ ਪੈਸਾ ਨਾ ਹੋਵੇ, ਤੇ ਜੇ ਆਪਾਂ ਕਹਿ ਦਈਏ ਕਿ ਅਸੀਂ ਫੋਰਚੂਨਰ ਲੈਣੀ ਆ, ਤਾਂ ਕੋਈ ਵੀ ਸਿਆਣਾ ਬੰਦਾ ਸੋਚੂਗਾ ਵੀ ਯਾਰ ਇਸ ਟਾਈਮ ਔਖਾ ਟਾਈਮ ਚੱਲਦਾ ਸੀਗਾ, ਤੁਸੀਂ ਪੰਗਾ ਵੱਡਾ ਲੈ ਲਿਆ ਇਹ, ਵੀ ਥੋੜੀ ਦੇਰ ਖੜ ਜਾਂਦੇ। ਤਾਂ ਉਹ ਚੀਜ਼ ਐਕਚੁਅਲੀ ਇੱਥੇ ਹੋਈ ਆ। ਸਿਗਨਿਟੀ ਲੌਂਗ ਟਰਮ ਦੇ ਲਈ ਕੋਫੋਰਜ ਕੰਪਨੀ ਦੇ ਲਈ ਇੱਕ ਬਹੁਤ ਹੀ ਵਧੀਆ ਬੈਠ ਬੈਟ ਹੈਗੀ ਆ। ਬਹੁਤ ਹੀ ਵਧੀਆ ਕੰਪਨੀ ਆ ਜਿਹੜੀ ਇਹਨਾਂ ਨੇ ਐਕਵਾਇਰ ਕਰ ਲਈ। ਉਹਦੇ ਉਹਨੂੰ ਐਕਵਾਇਰ ਕਰਨ ਦਾ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਣਾ, ਸਪੈਸ਼ਲੀ ਕਿਉਂਕਿ ਸਿਗਨਿਟੀ ਦਾ ਜਿਹੜਾ ਸਾਰਾ ਕੰਮਕਾਰ ਆ ਉਹ ਤਿੰਨ ਮੇਨ ਸੈਕਟਰਸ ਦੇ ਵਿੱਚ ਹੈਗਾ। ਉਹ ਹੈਗਾ ਰਿਟੇਲ, ਟੈਕਨੋਲੋਜੀ ਤੇ ਹੈਲਥ। ਬਹੁਤ ਵੱਡਾ ਪਲੇਅਰ ਆ ਸਿਗਨਿਟੀ ਉੱਥੇ, ਤਾਂ ਕੋਫੋਰਜ ਨੂੰ ਬਹੁਤ ਵਧੀਆ ਉੱਥੇ ਫਾਇਦਾ ਮਿਲੂਗਾ ਸਿਗਨਿਟੀ ਨੂੰ ਬਾਏ ਕਰਨ ਦਾ। ਪਰ ਮਾਰਕੀਟ ਨੇ ਕਿਹਾ ਕਿ ਜਦੋਂ ਇਸ ਟਾਈਮ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਤਾਂ ਤੁਸੀਂ ਇੰਨੀ ਵੱਡੀ ਐਕੁਜੀਸ਼ਨ ਕੀਤੀ ਆ ਤੇ ਇਹ ਪੈਸੇ ਕਿੱਥੋਂ ਲੈ ਕੇ ਆਉਂਗੇ? ਥੋੜਾ ਮਾਰਕੀਟ ਨੂੰ ਡਾਊਟ ਆ ਕਿ ਥੋੜੀ ਦੇਰ ਲਈ ਡੈਟ 'ਚ ਜਾਣਗੇ ਜਾਂ ਜੋ ਵੀ, ਤਾਂ ਉਹਦੀ ਰਿਐਕਸ਼ਨ ਰਿਐਕਸ਼ਨ ਯਾਦ ਰੱਖਿਓ ਹਮੇਸ਼ਾ ਸ਼ੇਅਰ ਮਾਰਕੀਟ ਜਦੋਂ ਵੀ ਰਿਐਕਸ਼ਨ ਹੋਊਗੀ ਉਹ ਹਮੇਸ਼ਾ ਐਸੇ ਤਰ੍ਹਾਂ ਹੀ ਹੋਊਗੀ, ਐਗਜ਼ੈਜਰੇਟ ਕੀਤੀ ਹੋਊਗੀ। ਜੇ ਸ਼ੇਅਰ ਉੱਪਰ ਜਾਊਗਾ ਤਾਂ ਬਹੁਤ ਉੱਪਰ ਜਾਊਗਾ, ਜੇ ਸ਼ੇਅਰ ਥੱਲੇ ਜਾਊਗਾ ਤਾਂ ਸ਼ੇਅਰ ਬਹੁਤ ਹੀ ਜ਼ਿਆਦਾ ਥੱਲੇ ਜਾਊਗਾ। ਇਹ ਐਸੇ ਤਰ੍ਹਾਂ ਹੀ ਹੈਗਾ ਜੀ ਕੰਮਕਾਰ। ਤੇ ਬਟ ਆਰਡਰ ਬੁੱਕ ਬਹੁਤ ਹੀ ਵੱਡੀ ਹੈ ਕੰਪਨੀ ਕੋਲੇ ਇਸ ਟਾਈਮ ਵੀ। ਪੂਰੀ ਮਾਰਕੀਟ ਦੇ ਵਿੱਚ ਕਹਿ ਲਓ ਕਿ ਸਭ ਤੋਂ I T sector 'ਚ, ਇਹਦੇ ਸੈਕਟਰ ਦੇ ਵਿੱਚ ਸਭ ਤੋਂ ਵੱਡੀ ਆਰਡਰ ਬੁੱਕ ਇਹਨਾਂ ਕੋਲੇ ਹੈਗੀ ਆ। ਸੱਤ ਸੌ ਪਝੱਤਰ ਮਿਲੀਅਨ ਡਾਲਰ ਦੀ ਆਰਡਰ ਬੁੱਕ ਆ ਕੋਫੋਰਜ ਕੋਲੇ। ਲੌਂਗ ਟਰਮ ਸਟੋਰੀ ਬਹੁਤ ਹੀ ਵਧੀਆ, ਇੰਟੈਕਟ ਆ ਪ੍ਰੋਪਰ। ਪਿਛਲੀ ਵਾਰੀ ਵੀ ਦੱਸਿਆ ਸੀ, ਵਾਰਨ ਬਫੇ ਨੇ ਕਿਹਾ ਜੇ ਤੁਸੀਂ ਕਿਸੇ ਸ਼ੇਅਰ ਨੂੰ ਦਸ ਸਾਲ ਲਈ ਨਹੀਂ ਰੱਖ ਸਕਦੇ, ਦਸ ਮਿੰਟ ਵੀ ਉਹਦੇ ਤੇ ਨਾ ਲਾਓ। ਇਹ ਉਹ ਸ਼ੇਅਰ ਨੇ, ਮੈਂ ਤੁਹਾਨੂੰ ਉਸ ਦਿਨ ਵੀ ਪਹਿਲਾਂ ਵੀ ਜਿੰਨੇ ਵੀ ਦੱਸਦਾ ਵਾਂ ਉਹ ਸਾਰੇ ਉਸੇ ਕੈਟਾਗਰੀ ਚ ਆਉਂਦੇ ਨੇ। ਮੇਰੇ ਕੋਲ ਖੁਦ ਪਰਸਨਲੀ ਇਹ ਸ਼ੇਅਰ ਹੈਗੇ ਨੇ, ਮੈਂ ਡਿਸਕਲੋਜ਼ਰ ਪਹਿਲਾਂ ਹੀ ਦੇ ਦਿੰਦਾ। ਇਥੋਸ ਵੀ ਮੇਰੇ ਕੋਲੇ ਹੈਗਾ, ਮੇਰੀ ਫੇਵਰੇਟ ਕੰਪਨੀਆਂ ਦੇ ਵਿੱਚੋਂ ਇੱਕ ਆ। ਕੋਫੋਰਜ ਆ, ਅਠਾਹਠ ਸੌ ਰੁਪਏ ਤੋਂ ਇਸ ਟਾਈਮ ਚੁਤਾਲੀ ਸੌ ਇਕਾਹਠ ਦੇ ਉੱਪਰ ਚੱਲ ਰਿਹਾ, ਬਹੁਤ ਹੀ ਵਧੀਆ। ਹੁਣ ਇਹ ਹੋ ਗਈ ਜੀ ਆਪਣੀ ਕੰਪਨੀਆਂ ਦੀ ਗੱਲ। ਹੁਣ ਆਪਾਂ ਇੱਕ ਹੋਰ ਗੱਲ ਕਰਦੇ ਹਾਂ, ਰਿਜ਼ਲਟਸ ਆਉਣੇ ਆ। ਪਿਛਲੀ ਵਾਰੀ ਜਦੋਂ ਪੰਜ ਸਾਲ ਪਹਿਲਾਂ ਵੋਟਾਂ ਪਈਆਂ ਸੀ ਤਾਂ ਜਿਹੜਾ ਮੇਰੇ ਵਰਗਾ ਬੰਦਾ ਵੀ ਹੈ ਜਿਹਨੂੰ ਮਤਲਬ ਪੋਲਿਟਿਕਸ ਕੀ ਜ਼ੀਰੋ ਇੰਟਰਸਟ ਆ, ਕੋਈ ਹੈ ਹੀ ਨਹੀਂਗਾ, ਮਤਲਬ ਕਿਸੇ ਦਾ ਕੋਈ ਆਸ ਹੀ ਨਹੀਂ ਹੈਗੀ, ਮੇਰਾ ਹੁੰਦਾ ਕਿ ਬਸ ਤੁਸੀਂ ਆਪਣਾ ਕਰਨਾ ਤਾਂ ਆਪੇ ਹੀ ਕਰਨਾ, ਛੱਡੋ ਵੋਟਾਂ ਦਾ ਖਹਿੜਾ। ਮੇਰੇ ਵਰਗੇ ਬੰਦੇ ਨੂੰ ਵੀ ਪਤਾ ਸੀਗਾ ਕਿ ਹਾਂ ਕਿ ਜਿਹੜੀ ਬੀਜੇਪੀ ਗਵਰਨਮੈਂਟ ਆ ਉਹੀ ਵਾਪਸ ਆਊਗੀ। ਇਸ ਵਾਰ ਕੀ ਹੋ ਰਿਹਾ ਮੈਂ ਤੁਹਾਨੂੰ ਸਟਾਕ ਮਾਰਕੀਟ ਦੇ ਲਿਹਾਜ਼ ਨਾਲ ਦੱਸ ਰਿਹਾ, ਹੋਰ ਆਪਾਂ ਇੱਕ ਪੋਲੀਟੀਕਲ ਆਪਣਾ ਚੈਨਲ ਨਹੀਂ ਹੈਗਾ। ਇਸ ਵਾਰ ਕੁਝ ਚੀਜ਼ਾਂ ਚੇਂਜ ਹੋ ਰਹੀਆਂ, ਸ਼ਾਇਦ ਤੁਸੀਂ ਵੀ ਨੋਟਿਸ ਕਰ ਰਹੇ ਹੋ, ਲੋਕਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਕਿ ਸ਼ਾਇਦ ਇਸ ਵਾਰ ਬੀਜੇਪੀ ਗਵਰਨਮੈਂਟ ਨਾ ਆਵੇ, ਤੇ ਇਸ ਕਰਕੇ ਲੋਕ ਰਿਜ਼ਲਟਸ ਨੂੰ ਦੇਖ ਰਹੇ ਆ। ਐਫ ਆਈ ਆਈਜ਼ ਆਪਣਾ ਪੈਸਾ ਬਹੁਤ ਬੁਰੀ ਤਰ੍ਹਾਂ ਨਾਲ ਕੱਢ ਰਹੇ, ਤੁਸੀਂ ਵੀ ਸ਼ਾਇਦ ਥੋੜਾ ਬਹੁਤ ਪੜ੍ਹਿਆ ਹੋਊਗਾ। ਤੇ ਲੋਕ ਚਾਹੁੰਦੇ ਆ ਰਿਜ਼ਲਟਸ ਤੱਕ ਵੇਟ ਕਰਨਾ, ਉਸ ਤੋਂ ਬਾਅਦ ਮਾਰਕੀਟ ਵਿੱਚ ਐਂਟਰੀ ਕਰਨਾ। ਤਾਂ ਮਾਰਕੀਟ ਦਾ ਇਸ ਟਾਈਮ ਪੂਰਾ ਦਾ ਪੂਰਾ ਮੂਡ ਨੈਗੇਟਿਵ ਆ। ਤੁਸੀਂ ਇੱਕ ਉਹਨੂੰ ਮਾੜੀ ਜੀ ਨੈਗੇਟਿਵ ਨਿਊਜ਼ ਥੋੜੀ ਦਿੱਤੀ ਨਹੀਂ ਤੇ ਉਸ ਸ਼ੇਅਰ ਦੀ ਪਟਾਈ ਹੋਈ ਨਹੀਂ ਪੂਰੀ ਚੰਗੀ ਤਰ੍ਹਾਂ ਨਾਲ। ਇਹ ਸਿਸਟਮ ਚੱਲ ਰਿਹਾ ਹੈ ਇਸ ਟਾਈਮ ਤੇ। ਇੱਕ ਹੋਰ ਹੋਰ ਇੱਕ ਚੀਜ਼ ਨੈਗੇਟਿਵ ਕੀ ਹੋ ਰਹੀ ਆ, ਆਰ ਬੀ ਆਈ ਫਾਈਨਲੀ ਜਾਗੀ ਆ ਥੋੜੀ ਜੀ, ਕਿਉਂਕਿ ਇਲੈਕਸ਼ਨ ਕੋਡ ਲੱਗਿਆ ਹੋਇਆ। ਆਰ ਬੀ ਆਈ ਦੇ ਉੱਪਰ ਉਹ ਜਿਹੜਾ ਉਹ ਸੰਗਲ ਹੁੰਦਾ ਸੈਂਟਰਲ ਗਵਰਨਮੈਂਟ ਦਾ ਜਾਂ ਪੋਲੀਟੀਸ਼ੀਅਨਸ ਦਾ, ਉਹ ਇਸ ਟਾਈਮ ਹਟਿਆ ਹੋਇਆ ਵਾ। ਤਾਂ ਆਰ ਬੀ ਆਈ ਨੇ ਜੋ ਅਸਲ 'ਚ ਉਹਨੂੰ ਕੰਮ ਕਰਨੇ ਚਾਹੀਦੇ ਆ ਉਹ ਆਰ ਬੀ ਆਈ ਕਰ ਰਹੀ ਆ। ਕਈ ਚੀਜ਼ਾਂ ਨੇ ਜਿਹੜੀਆਂ ਸਹੀ ਕਰਨ ਵਾਲੀਆਂ ਨੇ। ਪਿਛਲੀ ਵਾਰੀ ਮੈਂ ਤੁਹਾਨੂੰ ਐਫ ਐਂਡ ਓ ਸੈਗਮੈਂਟ ਦਾ ਦੱਸਿਆ ਸੀਗਾ ਕਿ ਉਹਦੇ 'ਚ ਬਹੁਤ ਜ਼ਿਆਦਾ ਰਿਸਕ ਹੁੰਦਾ, ਤੇ ਆਰ ਬੀ ਆਈ ਹੁਣ ਚੁੱਪ ਕਰਕੇ ਜਦੋਂ ਉਹਨੂੰ ਕੋਈ ਨਹੀਂ ਦੇਖ ਰਿਹਾ ਤਾਂ ਆਰ ਬੀ ਆਈ ਚੁੱਪ ਕਰਕੇ ਆਪਣੇ ਰੂਲਸ ਐਂਡ ਰੈਗੂਲੇਸ਼ਨ ਸਖਤ ਕਰ ਰਹੀ ਆ। ਤੇ ਉਹਨਾਂ ਨੇ ਦੋ ਤਿੰਨ ਰੂਲਸ ਐਂਡ ਰੈਗੂਲੇਸ਼ਨ ਫਾਈਨੈਂਸ ਨਾਲ ਰਿਲੇਟਡ ਜਿਹੜੇ ਲੋਨ ਵਗੈਰਾ ਦਿੰਦੇ ਆ ਲੋਕਾਂ ਨੂੰ। ਤੁਹਾਨੂੰ ਮੈਂ ਇੱਕ ਚੈ ਹੋਰ ਵੀ ਕਿਸੇ ਆਪਣੇ ਵੀਡੀਓ ਦੇ ਵਿੱਚ ਦੱਸਿਆ ਸੀ ਨਾ ਕਿ ਕਈ ਕੰਪਨੀਆਂ ਐ ਪਿੱਟੀਆਂ, ਯੈਸ ਬੈਂਕ ਯੈਸ ਬੈਂਕ ਦੀ ਆਪਾਂ ਗੱਲ ਕੀਤੀ ਸੀ ਕਿ ਜਿਹੜੇ ਬੰਦੇ ਕੋਲੇ ਹਜ਼ਾਰ ਰੁਪਈਆ ਨਹੀਂ ਸੀਗਾ ਮਹੀਨੇ ਦਾ ਲੱਖਾਂ ਲੱਖਾਂ ਰੁਪਈਆ ਉਹਨਾਂ ਨੂੰ ਦੇਤਾ। ਤੇ ਇਹ ਕੰਪਨੀਆਂ ਆਲਮੋਸਟ ਸਾਰੀਆਂ ਐ ਕਰਦੀਆਂ, ਉਹਨਾਂ ਦੇ ਉੱਪਰ ਬਹੁਤ ਵੱਡੇ ਐਕਸ਼ਨ ਲੈ ਰਹੀ ਆ ਹੁਣ, ਕੋਈ ਨਵੇਂ ਰੂਲਸ ਐਂਡ ਰੈਗੂਲੇਸ਼ਨਸ ਲੈ ਕੇ ਆਰ ਬੀ ਆਈ ਵਾਲੇ।
ਤਾਂ ਸੈਕ ਇਸ ਟਾਈਮ ਸੈਂਟੀਮੈਂਟ ਨੈਗੇਟਿਵ ਹੀ ਆ। ਤੁਹਾਨੂੰ ਵੀ ਮੇਰੀ ਇੱਕ ਇਹ ਮਤਲਬ ਇੱਕ ਤਰ੍ਹਾਂ ਨਾਲ ਕੀ ਕਹਿ ਸਕਦੇ ਸਲਾਹ ਕਹਿ ਲਓ ਹਨਾ, ਇੱਕ ਬੇਨਤੀ ਵੀ ਕਹਿ ਲਓ ਕਿ ਜੇ ਤੁਸੀਂ ਇਸ ਟਾਈਮ ਵੀ ਇਨਵੈਸਟਮੈਂਟ ਕੋਈ ਕਰਨਾ ਚਾਹੁੰਦੇ ਤਾਂ ਥੋੜੀ ਜੀ ਹੱਥ ਟਾਈਟ ਰੱਖ ਕੇ ਕਰਿਓ। ਹੱਥ ਟਾਈਟ ਵੈਸੇ ਮੈਂ ਹਮੇਸ਼ਾ ਤੁਹਾਨੂੰ ਸੌ ਰੁਪਏ ਦੇ ਵਿੱਚੋਂ ਦਸ ਰੁਪਏ ਦੀ ਥਿਉਰੀ ਮੈਂ ਅੱਗੇ ਵੀ ਕਹਿਣਾ ਹੁੰਦਾ, ਪੰਜ ਰੁਪਏ ਵਾਲੀ ਥਿਉਰੀ ਹੈ ਨਾ, ਕਿ ਜਦੋਂ ਵੀ ਅਗਲੇ ਦਿਨ ਖੁੱਲ ਹੋਵੇ ਦੋਨੇ ਪਾਸੇ ਜਿੱਤ ਆਪਣੀ ਹੋਣੀ ਚਾਹੀਦੀ ਹੈ। ਜੇ ਮਾਰਕੀਟ ਥੱਲੇ ਜਾ ਰਹੀ ਆ ਤਾਂ ਤੁਸੀਂ ਖੁਸ਼ ਹੋਣੇ ਚਾਹੀਦੇ ਹੋ ਕਿ ਹਾਂ ਮੇਰੇ ਕੋਲ ਬਹੁਤ ਪੈਸੇ ਪਿੱਛੇ ਬਚੇ ਹੋਏ ਆ, ਮੈਂ ਜਿਹੜਾ ਸਟਾਕ ਲਿਆ ਸੀ ਇੰਨੇ ਦੇ ਉੱਪਰ ਉਹ ਹੁਣ ਮੈਨੂੰ ਹੋਰ ਦਸ ਵੀਹ ਪਰਸੈਂਟ ਦੇ ਡਿਸਕਾਊਂਟ ਤੇ ਮਿਲ ਰਿਹਾ, ਤੇ ਜੇ ਉੱਪਰ ਚਲਾ ਗਿਆ ਤਾਂ ਤੁਹਾਨੂੰ ਪ੍ਰੋਫਿਟ। ਤਾਂ ਇਸ ਕਰਕੇ ਅੱਜ ਵੋਟਾਂ ਦਾ ਰਿਜ਼ਲਟ ਜਦੋਂ ਵੀ ਆਉਣਾ, ਮੈਨੂੰ ਕੋਈ ਐਗਜ਼ੈਕਟ ਉਹਦੀ ਡੇਟ ਵੀ ਨਹੀਂ ਪਤਾ ਹੈਗੀ ਕਦੋਂ ਆਉਣਾ, ਸੱਤ ਜੂਨ ਨੂੰ ਕਹਿ ਰਹੇ ਆ, ਚਾਰ ਜੂਨ ਨੂੰ, I don't know, ਜਦੋਂ ਵੀ ਆਉਣਾ, ਤਾਂ ਉਦੋਂ ਤੱਕ ਥੋੜਾ ਜਿਹਾ ਖਿਆਲ ਨਾਲ ਹੀ ਇਨਵੈਸਟ ਕਰਨਾ ਚਾਹੀਦਾ। ਇਨਵੈਸਟ ਕਰੋ ਜੇ ਤੁਹਾਨੂੰ ਮੌਕਾ ਮਿਲ ਰਿਹਾ, ਬਟ ਥੋੜਾ ਜਿਹਾ ਘੱਟ ਅਮਾਉਂਟ ਦੇ ਵਿੱਚ ਕਰੋ। ਉਸ ਤੋਂ ਬਾਅਦ ਥੋੜੀ ਕਲੈਰਿਟੀ ਬਣਦੀ ਜਾਊਗੀ, ਜਿਹੜੀ ਵੀ ਕੋਈ ਗਵਰਨਮੈਂਟ ਬਣਨੀ ਹੈ, ਬੀਜੇਪੀ ਜਾਂ ਕਾਂਗਰਸ ਜਾਂ ਜੋ ਵੀ ਬਣੂਗਾ, ਤਾਂ ਥੋੜੀ ਕਲੈਰਿਟੀ ਆਉਂਦੀ ਰਹੂਗੀ, ਬੱਦਲ ਛੱਟਦੇ ਜਾਣਗੇ, ਤਾਂ ਮਾਰਕੀਟ ਫਿਰ ਆਪਣੇ ਰਸਤੇ ਤੇ ਚੱਲ ਪਊਗੀ। ਤਾਂ ਇਹ ਹੈਗੀ ਹੈ ਜੀ ਮੇਰੀ ਅੱਜ ਦੀ ਇਹ ਵੀਡੀਓ। ਪਿੱਛੇ ਜੇ ਮੈਂ ਥੋੜਾ ਜਿਹਾ ਘੱਟ ਤੁਹਾਡੇ ਨਾਲ ਰਿਹਾ, ਮੈਨੂੰ ਪਤਾ ਨਹੀਂ ਕਿਉਂ ਐਵੇਂ ਫੀਲ ਹੋ ਰਿਹਾ। ਰੈਗੂਲਰ videos ਆਪਣੇ ਫਿਰ ਬਣਦੇ ਰਹਿਣਗੇ ਜੀ। ਅੱਜ ਤਾਂ ਇਹ ਦੋ ਕੰਪਨੀ ਸੀਗੀਆਂ।